ਦੇਖੋ ਜੀ, ਇਹ ਐਡਾ ਤੱਕ ਵੀ ਇਹ ਵੱਡੀਆਂ ਵੱਡੀਆਂ ਗੱਲਾਂ ਕਰੇ, ਇਹਨੇ ਜਾ ਕੇ ਲੋਕ ਸਭਾ ਦੇ ਵਿੱਚ ਜਾ ਕੇ ਮੋਦੀ ਦੇ ਬਰਾਬਰ ਬੈਠਣਾ, ਮੋਦੀ ਨਾਲ ਗੱਲਾਂ ਕਰੂਗਾ, ਲੈ ਫੜ ਲਓ ਪੂਛ। ਮੋਦੀ ਨਾਲ ਅੱਖਾਂ 'ਚ ਅੱਖ ਪਾ ਕੇ ਗੱਲ ਕਰੂ, ਮੋਦੀ ਤੋਂ ਡਰੂਗਾ, ਮੋਦੀ ਨਾਲ ਜਾ ਕੇ ਝੋਲੀ 'ਚ ਬਹਿ ਗੱਲ ਕਰੂ। ਆ ਇੱਕ ਹੋਰ ਗੱਲ ਸੁਣ ਲਓ, ਅਗਲੀ ਗੱਲ ਸੁਣ ਲਓ। ਆ ਜਿਹੜਾ ਨਾ ਉੱਥੇ ਇੱਕ ਉਹ ਇੱਕ ਦਾ ਸੰਗਲ ਚੱਕੀ ਫਿਰੇ, ਇੱਕ ਜਿੰਦਾ ਚੱਕੀ ਫਿਰੇ ਉੱਥੇ ਵਿਧਾਨ ਸਭਾ ਦੇ ਵਿੱਚ। ਓਏ ਓਏ, ਆਪ ਤਾਂ ਮਾਤਾ ਪੁੱਤ ਜਿੰਦਾ ਚੱਕੀ ਫਿਰੇ, ਮੂਹਰੋਂ ਇੱਕ ਸੰਗਲ ਚੱਕ ਲਿਆ। ਜਿਹੜਾ ਸੰਗਲ ਚੱਕ ਕੇ ਲਿਆ ਸੀਗਾ, ਜਿਹੜਾ ਸੰਗਲ ਬਾਪੂ ਜੀ ਸੰਗਲ ਚੱਕੀ ਫਿਰਦਾ ਸੀਗਾ ਕਾਂਗਰਸ ਦਾ ਇੱਕ ਐਮਐਲਏ ਸੰਗਲ ਚੱਕੀ ਫਿਰਦਾ ਸੀ, ਕਹਿੰਦਾ ਮੈਂ ਭਗਵੰਤ ਮਾਨ ਨੂੰ ਸੰਗਲ ਲਾਊਂ, ਭਗਵੰਤ ਮਾਨ ਕਹਿੰਦਾ ਮੈਂ ਮੂਹਰੋਂ ਜਿੰਦਾ ਲਾਊਂ। ਆਹ ਗੱਲ ਸੀਗੀ ਉੱਥੇ। ਸੰਗਲ ਭਗਵੰਤ ਮਾਨ ਕੋਲੇ ਬਾਪੂ ਦਾ ਦੇਖਣ ਨਹੀਂ ਹੁੰਦਾ, ਜਿੰਦਾ ਸੀਗਾ। ਕਾਂਗਰਸ ਦਾ ਮੂਹਰੋਂ ਸੰਗਲ ਚੱਕ ਰਿਹਾ, ਉਹ ਕਹਿੰਦਾ ਮੈਂ ਇਹਦੀ ਲੱਤ ਨੂੰ ਸੰਗਲ ਲਾਊਂ, ਉਹ ਕਹਿੰਦਾ ਮੈਂ ਜਿੰਦਾ ਲਾਊਂ। ਜਿਹਨੂੰ ਸੰਗਲ ਲਾਉਣ ਵਾਲੀ ਗੱਲ ਕਰਦਾ ਸੀਗਾ, ਉਹ ਕੀ ਹੋਇਆ? ਉਹ ਕਾਂਗਰਸ ਦੇ ਵਿੱਚ ਕਰਪਟ ਸੀਗਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਦਿਨ ਦੇ ਵਿੱਚ ਆਇਆ, ਉਹ ਦੁੱਧ ਧੋਤਾ ਹੋ ਗਿਆ, ਉਹਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਲੋਕ ਸਭਾ ਦੀ, ਲੈ ਫੜ ਲਓ ਪੂਛ। ਬਾਪੂ ਜੀ, ਇਹ ਚੀਜ਼ ਹੋ ਰਹੀ ਹੈ ਸਾਡੇ ਨਾਲ।